ਇੱਕ ਮਿਸਾਲ ਲੱਗਾ ਤੁਹਾਨੂੰ ਦੇਣ ਮੈਂ। ਮੈਂ ਐਡਾ ਕੋਈ ਕਲਾਕਾਰ ਵੀ ਹੈ ਨਹੀਂਗਾ, ਨਾ ਮੈਂ ਕੋਈ ਗਾਉਣ ਵਾਲਾ ਆ। ਮੈਨੂੰ ਤਾਂ ਇੱਕ ਸ਼ੌਕ ਜਿਹਾ ਲੱਗ ਗਿਆ ਗਾਉਣ ਦਾ, ਬਸ ਉਹ ਠਰ ਕੇ ਨਹੀਂ ਹਟਦਾ ਮੇਰਾ। ਗੱਲ ਇਦਾਂ ਵੀ ਜਿਸ ਤਰ੍ਹਾਂ ਇੱਕ ਜ਼ਮੀਂਦਾਰ ਦੀ ਜ਼ਮੀਨ ਆ, ਉਹਦੇ ਨਾਲ ਮੇਰੀ ਵੀ ਜ਼ਮੀਨ ਆ। ਉਹ ਆਪਣੀ ਜ਼ਮੀਨ ਦੇ ਵਿੱਚ ਫਸਲ ਬੀਜਦਾ, ਮੈਂ ਕੁਛ ਨਹੀਂ ਬੀਜਿਆ। ਉਹ ਜ਼ਮੀਂਦਾਰ ਆਪਣੇ ਸਮਾਂ ਆਉਣ ਤੇ ਆਪਣੀ ਫਸਲ ਵੱਢੂਗਾ, ਉਹ ਉਹਨੂੰ ਫਿਰ ਵੇਚੂਗਾ, ਉਹਨੂੰ ਫਿਰ ਚਾਰ ਪੈਸੇ ਮਿਲਣਗੇ ਉਹਦੇ, ਉਹਦਾ ਜੀਵਨ ਸੁਖੀ ਹੋਊਗਾ। ਮੈਂ ਕੁਛ ਬੀਜਿਆ ਨਹੀਂ ਤਾਂ ਮੈਂ ਵੱਢਣਾ ਵੀ ਕੀ ਆ? ਇਸ ਤਰ੍ਹਾਂ ਸੋਹਣੇ ਰੱਬ ਨੇ ਕਰਮ ਦੀ ਖੇਤੀ ਕਰਨ ਵਾਸਤੇ ਮਾਂ ਪਿਓ ਦੇ ਰੂਪ ਦੇ ਵਿੱਚ ਹਰ ਇੱਕ ਬੰਦੇ ਨੂੰ ਮਾਂ ਪਿਓ ਦਿੱਤੇ ਆ। ਜਿਹੜੇ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਆ, ਉਹ ਦੁਨੀਆ ਤੋਂ ਕੁਝ ਖੱਟ ਲੈਂਦੇ ਆ, ਗਾਂਹ ਉਹਨਾਂ ਦੀ ਔਲਾਦ ਵੀ ਉਹਨਾਂ ਦੀ ਸੇਵਾ ਕਰਦੀ ਆ। ਜਿਹੜੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਉਹ ਮੇਰੇ ਵਰਗਿਆਂ ਨੇ ਲੈਣਾ ਵੀ ਕੀ ਆ ਗਾਹਾਂ ਉਹਨਾਂ ਨੇ, ਉਹਨਾਂ ਦੀ ਹੋਣੀ ਵੀ ਕਿੱਥੋਂ ਆ? ਇਸੇ ਤਰ੍ਹਾਂ ਧੀਆਂ ਬਗਾਨਾ ਧਨ ਹੁੰਦੀਆਂ। ਆਪਣੀ ਧੀ ਨੇ ਕਿਸੇ ਦੇ ਘਰ ਜਾਣਾ ਹੁੰਦਾ, ਕਿਸੇ ਦੀ ਧੀ ਨੇ ਆਪਣੇ ਘਰ ਆਣਾ ਹੁੰਦਾ। ਉਹ ਕਿਸੇ ਦੇ ਘਰ ਕੋਈ ਧੀ ਆ ਗਈ, ਉਹ ਧੀ ਹਰ ਵੇਲੇ ਆਪਣੇ ਪੇਕੀਂ ਆਪਣੀ ਮਾਂ ਨਾਲ ਫੋਨ ਤੇ ਲੱਗੀ ਰਹਿੰਦੀ ਆ। ਮਾਂ ਹਮੇਸ਼ਾ ਨਿੱਕੀਆਂ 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 ਗੱਲਾਂ ਉਹਦੇ ਨਾਲ ਕਰਦੀ ਆ। ਮਾਂ ਇਹ ਨਹੀਂ ਸਮਝਾਉਂਦੀ ਜਿਹੜਾ ਮਾਪੇ ਦਾ ਫਰਜ਼ ਆ। ਇਹ ਸਮਝਾਉਣਾ ਚਾਹੀਦਾ ਵੀ ਪੁੱਤ, ਅਸੀਂ ਤੇਰੇ ਜਨਮ ਦੇਣ ਵਾਲੇ ਆ, ਤੇਰੇ ਕਰਮ ਦੇ, ਤੇਰਾ ਅਸਲੀ ਘਰ ਹੁਣ ਤੇਰੇ ਸਹੁਰਿਆਂ ਦਾ ਘਰ ਤੇਰਾ ਅਸਲੀ ਘਰ ਆ। ਅਸੀਂ ਤੈਨੂੰ ਜਨਮ ਦੇ ਕੇ ਤੈਨੂੰ ਵਿਆਹ ਦਿੱਤਾ, ਤੈਨੂੰ ਰੁਖਸਤ ਕਰ ਦਿੱਤਾ। ਜਿਹੜਾ ਸਾਡੇ ਰੱਬ ਨੇ ਕਰਮਾਂ ਵਿੱਚ ਪੁੰਨ ਲਿਖਿਆ ਸੀ, ਅਸੀਂ ਉਹ ਕਰ ਲਿਆ ਪੁੰਨ। ਹੁਣ ਤੂੰ ਆਪਣਾ ਕਰਮ ਕਰ, ਆਪਣੇ ਮਾਂ-ਬਾਪ ਦੀ ਸੇਵਾ ਕਰ, ਤੇਰਾ ਆਹੀ ਘਰ ਆ, ਕਿਉਂਕਿ ਤੂੰ ਇੱਥੇ ਰਹਿਣਾ ਆ। ਇੱਥੇ ਇਹੀ ਤੇਰੇ ਜਠੇਰੇ, ਇਹਨਾਂ ਦੇ ਜਠੇਰੇ ਤੇਰੇ ਜਠੇਰੇ ਆ। ਇਹਨਾਂ ਦੇ ਪਿੰਡ ਦੇ ਕਬਰਸਤਾਨ ਦੇ ਵਿੱਚ ਹੀ ਤੂੰ ਮਰ ਕੇ ਜਾਣਾ ਆ। ਇਹ ਤੂੰ ਮਤ ਭੁੱਲ ਵੀ ਤੂੰ ਮੁੜ ਕੇ ਜਾਣੀ ਚੱਕਣ ਪੱਟਣ ਦੀ ਤਾਂ ਗੱਲ ਹੀ ਹੈ ਨਹੀਂ ਕੋਈ ਵੀ ਕਿਸੇ ਨੂੰ। ਹਮੇਸ਼ਾ ਧੀਆਂ ਨੂੰ ਸਮਝਾਉਣਾ ਚਾਹੀਦਾ ਜੋ ਮਾਪੇ ਸਮਝਾਉਂਦੇ ਆ ਵੀ ਪੁੱਤ, ਆਪਣੇ ਹੱਕ ਸੱਚ ਤੇ ਰਹਿ, ਅਸੀਂ ਤੇਰੇ ਜਨਮ ਦੇਣ ਵਾਲੇ ਮਾਪੇ ਆ, ਤੇਰੇ ਕਰਮ ਦੇ ਮਾਪੇ ਉਧਰ ਆ। ਲਓ ਜੀ, ਇੱਕ ਘਰ ਵਿੱਚ ਇਦਾਂ ਦੀ ਕਲਛਣੀ ਇੱਕ ਨੂੰਹ ਆ ਵੜਦੀ ਆ, ਉਹਨੇ ਮਾਪਿਆਂ ਤੋਂ ਪੁੱਤ ਨੂੰ ਦੂਰ ਕਰ ਲਿਆ। ਹਮੇਸ਼ਾ ਮਾਪਿਆਂ ਨੂੰ ਦੇਖ ਕੇ ਨਹੀਂ ਸਿਖਾਉਂਦੀ, ਤਾਂ ਪੁੱਤ ਨੂੰ ਇੱਕ ਪਾਸੇ ਲੈ ਕੇ ਬਹਿ ਗਈ। ਹੁਣ ਉਹ ਜਾਣੀ ਇਹ ਗੱਲ ਮਤ ਭੁੱਲੇ ਵੀ ਜੇ ਉਹ ਮਾਪਿਆਂ ਨੂੰ ਦੇਖ ਕੇ ਨਹੀਂ ਸਿਖਾਉਂਦੀ ਤਾਂ ਉਹਨੂੰ ਉਹਦੀ ਔਲਾਦ ਦੇਖ ਕੇ ਸਿਖਾਊਗੀ ਨਹੀਂ, ਬਿਲਕੁਲ ਨਹੀਂ।
ਉਹ ਜਦ ਜੋ ਉਹ ਕਹਿੰਦੇ ਵੀ ਜੋ ਬੀਜਣਾ ਸੋ ਵੱਢਣਾ, ਜਦ ਬੀਜਿਆ ਕੋਈ ਨਹੀਂ ਤਾਂ ਵੱਢਣਾ ਕੀ ਆ? ਜਦ ਆਪ ਨੇ ਆਪਣੇ ਸੱਸ ਸਹੁਰੇ ਦੀ ਮਾਂ ਪਿਓ ਸਮਝਿਆ ਉਹਨਾਂ ਨੂੰ, ਤਾਂ ਤੈਨੂੰ ਕੋਈ ਕਿੱਦਾਂ ਸਮਝ ਲਊਗਾ? ਤੂੰ ਵੀ ਮੱਤ ਭੁੱਲ, ਤੈਨੂੰ ਵੀ ਕੋਈ ਨਹੀਂ ਸਮਝਦਾ। ਇਹ ਬਿਲਕੁਲ ਪੱਥਰ ਦੇ ਲਕੀਰ ਨਹੀਂ, ਲੋਹੇ ਦੀ ਪਲੇਟ ਤੇ ਲਕੀਰ ਹੈ ਉਹ, ਇਹ ਨਹੀਂ ਮਿਟ ਸਕਦੀ। ਹਾਂ, ਉਸ ਪਲੇਟ ਨੂੰ ਕੋਈ ਗ੍ਰਾਈਂਡਰ ਮਾਰ ਕੇ ਮਟਾਊਗਾ ਵੀ ਤਾਂ ਝਰੀਟਾਂ ਪਾਊਗਾ ਤੇ ਹੋਰ ਪਤਾ ਲੱਗੂਗਾ ਵੀ ਇਹ ਮਟਾ ਆਇਆ ਕੁਝ ਤੋਂ। ਹਾਂ, ਇਹ ਦੁਖੀ ਮਾਪੇ ਰੱਬ ਮੂਹਰੇ ਇਹ ਫਰਿਆਦ ਕਰਦੇ ਆ ਵੀ ਕਿਸੇ ਨੂੰ ਨੂੰਹ ਟੱਕਰੇ ਤਾਂ ਚੰਗੀ ਭਾਗਾਂ ਵਾਲੀ ਟੱਕਰੇ, ਜਿਹੜੀ ਮਾਪਿਆਂ ਦੀ ਆਗਿਆਕਾਰ ਹੋਵੇ, ਧੀ ਬਣ ਕੇ ਰਵੇ, ਨੂੰਹ ਨਾ ਬਣ ਕੇ ਰਵੇ, ਧੀ ਬਣ ਕੇ ਰਵੇ। ਕਿਉਂ? ਉਹ ਪੁੱਤ ਨੂੰ ਖੋਹ ਲੈਂਦੀ ਆ, ਉਹ ਆਣ ਕੇ ਆਪਣੇ ਆਪਣੇ ਪਿੱਛੇ ਲਾ ਲੈਂਦੀ ਆ। ਉਹ ਮਾਪੇ ਇੱਕ ਫਰਿਆਦ ਕਰਦੇ ਆ, ਸ਼ਾਇਰ ਉਹਦੀ ਵੰਡ ਕਰਕੇ ਦੱਸਦਾ ਭਲਾ ਭਾਈ ਕਿਵੇਂ ਵੰਡ ਕਰਦਾ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਨੇ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰਾਂ ਨਾਲ ਘਰ ਰੌਣਕਾਂ ਨੇ ਹੁੰਦੀਆਂ, ਪੁੱਤਰਾਂ ਨਾਲ ਘਰ ਰੌਣਕਾਂ ਨੇ ਹੁੰਦੀਆਂ। ਪੁੱਤ ਘਰ ਆਵੇ ਮਾਵਾਂ ਚੈਨ ਨਾਲ ਸੌਂਦੀਆਂ, ਪੁੱਤਰ ਘਰ ਆਵੇ ਮਾਵਾਂ ਚੈਨ ਨਾਲ ਸੌਂਦੀਆਂ। ਜੇ ਨਾ ਘਰ ਆਵੇ ਬੂਹੇ ਚ ਖਲੋਂਦੀਆਂ, ਜੇ ਨਾ ਘਰ ਆਵੇ ਬੂਹੇ ਚ ਖਲੋਂਦੀਆਂ। ਬੂਹੇ ਵਿੱਚ ਬੈਠ ਔਂਸੀਆਂ ਉਹ ਪਾਉਂਦੀਆਂ। ਪੁੱਤਰ ਜਿੰਨਾ ਚਿਰ ਘਰ ਨਹੀਂ ਆਉਂਦਾ, ਹਨੇਰਾ ਹੋ ਜਾਂਦਾ ਤਾਂ ਮਾਂ ਬੂਹੇ ਦੇ ਵਿੱਚ ਖੜ ਜਾਂਦੀ ਆ, ਢਿੱਡ ਫੜ ਕੇ ਕਦੀ ਅੰਦਰ ਜਾਂਦੀ, ਫੇਰ ਬਾਹਰ ਨੂੰ ਬੂਹੇ ਜਾ ਕੇ ਖੜ ਕੇ ਦੇਖਦੀ ਆ। ਇਹ ਮਾਵਾਂ ਦੇ ਢਿੱਡ ਆ, ਇਸ ਮਾਂ ਦੇ ਢਿੱਡ ਦਾ ਦਰਦ ਕੋਈ ਸਮਝ ਨਹੀਂ ਸਕਿਆ। ਬਹੁਤ ਕਰਮਾਂ ਵਾਲੇ ਆ ਜਿਨ੍ਹਾਂ ਨੇ ਸਮਝਿਆ। ਜੇ ਨਾ ਘਰ ਆਵੇ ਬੂਹੇ ਚ ਲਾਉਂਦੀਆਂ, ਬੂਹੇ ਵਿੱਚ ਬੈਠ ਔਂਸੀਆਂ ਨੇ ਪਾਉਂਦੀਆਂ। ਰਾਤਾਂ ਲੰਘਦੀਆਂ ਉਹ ਗਹਿਣਾ ਗਹਿਣਾ ਤਾਰੇ ਵੇ, ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ ਵੇ, ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਉਹ ਪੁੱਤਾਂ ਦੇ ਸਹਾਰੇ ਵੇ, ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰਾਂ ਨਾਲ ਹੁੰਦੀ ਮਾਪਿਆਂ ਦੀ ਸ਼ਾਨ ਏ, ਪੁੱਤਰਾਂ ਨਾਲ ਹੁੰਦੀ ਮਾਪਿਆਂ ਦੀ ਸ਼ਾਨ ਏ। ਪੁੱਤਰਾਂ ਵਿੱਚ ਹੁੰਦੀ ਮਾਪਿਆਂ ਦੀ ਜਾਨ ਵੇ, ਪੁੱਤਰਾਂ ਨਾਲ ਹੁੰਦੀ ਮਾਪਿਆਂ ਦੀ ਸ਼ਾਨ ਵੇ। ਪੁੱਤਰਾਂ ਵਿੱਚ ਹੁੰਦੀ ਮਾਪਿਆਂ ਦੀ ਜਾਨ ਵੇ। ਪੁੱਤਰਾਂ ਬਾਝੋਂ ਪੈਂਦੀ ਹੋਏ ਵੇ ਸੁੰਨਸਾਨ, ਉਹ ਪੁੱਤਰਾਂ ਬਾਝੋਂ ਪੈਂਦੀ ਘਰ ਵਿੱਚ ਸੁੰਨਸਾਨ। ਪੁੱਤਰਾਂ ਬਾਝ ਖਾਂਦਾ ਮਹਿਲ ਤੇ ਮਕਾਨ ਵੇ, ਉਹ ਪੁੱਤਰਾਂ ਬਾਝੋਂ ਖਾਂਦਾ ਮਹਿਲ ਤੇ ਮਕਾਨ। ਹੁੰਦੇ ਪੁੱਤਰਾਂ ਦੇ ਵੱਖਰੇ ਨਜ਼ਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ ਵੇ, ਦੇ ਕੇ ਰੱਬਾ ਖੋਹ ਨਾ ਲਵੇਂ। ਦੁਨੀਆ ਤੇ ਮਿੱਠਾ ਮੇਵਾ ਪੁੱਤਰ ਪਿਆਰੇ ਨੇ, ਦੁਨੀਆ ਤੇ ਮਿੱਠਾ ਮੇਵਾ ਪੁੱਤਰ ਪਿਆਰੇ ਨੇ। ਮਾਪਿਆਂ ਲਈ ਪੁੱਤ ਅੱਖੀਆਂ ਦੇ ਤਾਰੇ ਨੇ, ਉਹ ਮਾਪਿਆਂ ਲਈ ਪੁੱਤ ਅੱਖੀਆਂ ਦੇ ਤਾਰੇ ਨੇ। ਮਰ ਜਾਣ ਪੁੱਤ ਮਾਪੇ ਬੇਸਹਾਰੇ ਨੇ, ਮਰ ਜਾਂਦੇ ਪੁੱਤਰ ਮਾਪੇ ਬੇਸਹਾਰੇ ਨੇ। ਪੁੱਤਰ ਬਾਝੋਂ ਸੁੰਨੇ ਲੱਗਦੇ ਚਵਾਰੇ ਨੇ, ਉਹ ਪੁੱਤਰਾਂ ਬਾਝੋਂ ਸੁੰਨੇ ਲੱਗਦੇ ਚਵਾਰੇ ਨੇ। ਰੋ ਰੋ ਮਾਰਦੇ ਉਹ ਉੱਚੀ ਉੱਚੀ ਨਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਉਹ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਮੁੱਢ ਹਰੇ ਰਹਿੰਦੇ ਨਾ ਜੇ ਸ਼ਾਖਾਂ ਸੁੱਕ ਜਾਂਦੀਆਂ, ਮਰ ਜਾਣ ਪੁੱਤ ਮਾਵਾਂ ਮੁੱਕ ਜਾਂਦੀਆਂ, ਮਰ ਜਾਣ ਪੁੱਤ ਮਾਵਾਂ ਮੁੱਕ ਜਾਂਦੀਆਂ, ਛੱਡ ਜਾਣ ਪੁੱਤ ਮਾਵਾਂ ਮੁੱਕ ਜਾਂਦੀਆਂ, ਬਾਹਰ ਬੂਹੇ ਵਿੱਚ ਰੋਂਦੀਆਂ ਕੁਰਲਾਂਦੀਆਂ, ਉਹ ਕੱਲੀਆਂ ਬੈਠ ਉਹ ਰੋਂਦੀਆਂ ਕੁਰਲਾਂਦੀਆਂ, ਜਾਣੇ ਢਹਿ ਜਾਂਦੇ ਬੁਰਜ ਚੁਬਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਜਾਣੋ ਢਹਿ ਜਾਂਦੇ ਬੁਰਜ ਚੁਬਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਉਹ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਛੱਡ ਦੇ ਸਦੀਕ ਇਹ ਜੋ ਦੁੱਖਾਂ ਦੀ ਕਹਾਣੀ ਨੂੰ, ਛੱਡ ਦੇ ਸਦੀਕ ਇਹ ਜੋ ਦੁੱਖਾਂ ਦੀ ਕਹਾਣੀ ਨੂੰ, ਤਰਸ ਨਹੀਂ ਆਉਂਦਾ ਇਸ ਮੌਤ ਬੇਨਾਮਾਣੀ ਨੂੰ, ਤਰਸ ਨਹੀਂ ਆਉਂਦਾ ਇਸ ਮੌਤ ਬੇਨਾਮਾਣੀ ਨੂੰ, ਮੋੜਿਆ ਨਹੀਂ ਜਾਂਦਾ ਲਿਖੀ ਕਲਮ ਰਬਾਨੀ ਨੂੰ, ਮੋੜਿਆ ਨਹੀਂ ਜਾਂਦਾ ਲਿਖੀ ਕਲਮ ਰਬਾਨੀ ਨੂੰ। ਮਾਪੇ ਤੀਲਿਆਂ ਦੇ ਲੱਭਣ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਉਹ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵਦੇ ਉਹ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ।
ਲਵੇਂ। ਦੁਨੀਆ ਤੇ ਮਿੱਠਾ ਮੇਵਾ ਪੁੱਤਰ ਪਿਆਰੇ ਨੇ, ਮਾਪਿਆਂ ਲਈ ਪੁੱਤ ਅੱਖੀਆਂ ਦੇ ਤਾਰੇ ਨੇ। ਉਹ ਛੱਡ ਜਾਣ ਪੁੱਤ ਮਾਪੇ ਬੇਸਹਾਰੇ ਨੇ, ਪੁੱਤਰਾਂ ਬਾਝੋਂ ਸੁੰਨੇ ਲੱਗਦੇ ਚਵਾਰੇ ਨੇ। ਰੋ ਰੋ ਉੱਚੀ ਉੱਚੀ ਮਾਰਦੇ ਨੇ ਨਾਰੇ, ਉਹ ਦੇ ਕੇ ਰੱਬਾ ਖੋਹ ਨਾ ਲਵੇਂ। ਪੁੱਤਰ ਮਾਪਿਆਂ ਦੀ ਅੱਖੀਆਂ ਦੇ ਤਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਮਾਪੇ ਜੀਵ ਦੇ ਉਹ ਪੁੱਤਾਂ ਦੇ ਸਹਾਰੇ, ਵੇ ਦੇ ਕੇ ਰੱਬਾ ਖੋਹ ਨਾ ਲਵੇਂ। ਸਾਰਿਆਂ ਨੂੰ ਬੇਨਤੀ ਆ ਬਈ ਇਹ ਮਾਪੇ ਦੁਨੀਆ ਤੇ ਅਨਮੋਲ ਰਤਨ ਆ, ਦੁਨੀਆ ਤੇ ਮਾਪੇ ਅਨਮੋਲ ਰਤਨ ਆ। ਇਹ ਇੱਕ ਵਾਰੀ ਤੁਰ ਜਾਂਦੇ, ਮੁੜ ਕੇ ਲੱਭਦੇ ਨਹੀਂ। ਵੱਲਾ ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਲਓ, ਕਿਸੇ ਹੋਰ ਦੇ ਮੂੰਹ ਚੋਂ ਮਾਂ ਬਾਪ ਵਾਲੀ ਅਸੀਸ ਤੁਸੀਂ ਨਹੀਂ ਲੈ ਸਕਦੇ। ਸਾਰੀ ਦੁਨੀਆ ਦਾ ਦੌਲਤ ਦਾ ਢੇਰ ਲਾ ਦਿਓ, ਪਰ ਜਿਹੜੀ ਅਸੀਸ ਮਾਂ ਦੇ ਢਿੱਡੋਂ ਨਿਕਲਦੀ ਆ, ਪਿਓ ਦੇ ਢਿੱਡੋਂ ਨਿਕਲਦੀ ਆ, ਉਹ ਅਸੀਸ ਤੁਸੀਂ ਸਾਰੀ ਦੁਨੀਆ ਦੇ ਡਾਲਰ ਇਕੱਠੇ ਕਰਕੇ ਨਹੀਂ ਉਹ ਅਸੀਸ ਲੈ ਸਕਦੇ। ਮਿਹਰਬਾਨੀ ਕਰੋ ਸਾਰੇ ਹੀ। ਮੇਰਾ ਗੱਲ ਕਰਨ ਦਾ ਮਤਲਬ ਇਹ ਆ ਵੀ ਜੇ ਕਿਸੇ ਇੱਕ ਨੇ ਵੀ ਮੇਰੀ ਗੱਲ ਮੰਨ ਲਈ ਨਾ ਇਸ ਅਰਬਾਂ ਖਰਬਾਂ ਦੀ ਦੁਨੀਆ ਚੋਂ, ਤਾਂ ਨਾਲ ਮੇਰੀ ਵੀ ਜ਼ਿੰਦਗੀ, ਹੋ ਸਕਦਾ ਰੱਬ ਮੈਨੂੰ ਵੀ ਮਾਫ ਫਰਮਾ ਦੇਵੇ, ਮੇਰੀ ਵੀ ਜ਼ਿੰਦਗੀ ਸੁਧਰ ਜਾਵੇ। ਕਿਉਂ? ਮਾਪੇ ਅਨਮੋਲ ਰਤਨ ਆ, ਇਹ ਦੁਨੀਆ 'ਚ ਵਾਪਸ ਲੱਭਦੇ ਨਹੀਂ। ਆਪਣੇ ਆਪਣੇ ਮਾਂ-ਬਾਪ ਦੀ ਖਿਦਮਤਗਾਰ ਰਹੋ, ਖਿਦਮਤ ਕਰੋ, ਉਹਨਾਂ ਦੀਆਂ ਅਸੀਸਾਂ ਲਵੋ, ਤਾਂ ਹਮੇਸ਼ਾ ਉਹਨਾਂ ਦੀ ਆਗਿਆ ਦੇ ਵਿੱਚ ਰਹੋ। ਤਾਂ ਬਾਕੀ ਇਹ ਚੈਨਲ ਤੁਹਾਨੂੰ ਜੇ ਸੋਹਣਾ ਲੱਗਦਾ ਤਾਂ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸੂਫੀ ਗੀਤ ਸੁਣਨ ਵਾਸਤੇ ਹਮੇਸ਼ਾ ਤੁਸੀਂ, ਮੈਂ ਕੋਈ ਕਲਾਕਾਰ ਨਹੀਂ ਜੀ ਹੈਗਾ, ਮੈਂ ਪਹਿਲਾਂ ਵੀ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਕੋਈ ਕਲਾਕਾਰ ਨਹੀਂ, ਨਾ ਮੈਂ ਕੋਈ ਗਾਉਣ ਵਾਲਾ। ਮੇਰਾ ਬਾਪੂ ਗਾਉਂਦਾ ਹੁੰਦਾ ਸੀ, ਬਾਪੂ ਤੁਰ ਗਿਆ। ਬਾਪੂ ਜਾਂਦਾ ਜਾਂਦਾ ਦਿਲ ਨੂੰ ਇੱਕ ਠਰਕ ਲਾ ਗਿਆ ਗਾਉਣ ਦਾ, ਉਹ ਬਸ ਠਰਕ ਲੈ ਕੇ ਤੁਰਿਆ ਆ। ਮੈਂ ਕੋਈ ਗਾਉਣ ਵਾਲਾ ਨਹੀਂ। ਜੇ ਮੇਰੇ ਗਾਉਣ ਵਿੱਚ ਕੋਈ ਗਲਤੀ ਫਲਤੀ ਹੋਵੇ ਤਾਂ ਤੁਸੀਂ ਬਿਲਕੁਲ ਕਮੈਂਟ ਕਰਕੇ ਮੈਨੂੰ ਸੁਝਾਅ ਦਿਓ, ਮੈਂ ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।